ਤੇ ਇਹਨਾਂ ਦਾ ਜਿਹੜਾ ਮਾਸਟਰਮਾਈਂਡ ਹੈ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੈ। ਕਿਉਂਕਿ ਜਦੋਂ ਹੱਲਾਸ਼ੇਰੀ ਮਿਲ ਜੇ ਕਿ ਜੇ ਸਾਡੀ ਜੀਪ, ਸਾਡੀ ਬੱਸ ਨਾ ਛੱਡੀ, ਮੈਂ 5000 ਹਿੰਦੂ ਵੱਢੂੰਗਾ। ਇਹ ਸਟੋਰੀਆਂ ਆਪਾਂ ਪਬਲਿਸ਼ ਕਰਾਂਗੇ, ਯਾਨੀ ਕਿ ਕਿਤਾਬਾਂ ਦੇ ਰੂਪ ਵਿੱਚ ਛਪਾਵਾਂਗੇ। ਤੇ 56255202, ਇਹ ਮੇਰਾ ਨੰਬਰ ਹੈ, ਇਹਦੇ ਤੇ ਸ਼ੇਅਰ ਕਰੋ, ਗੱਲਬਾਤ ਕਰੋ। ਰਿਕਾਰਡ ਜਿਹੜਾ ਆਪਾਂ ਸੰਭਾਲ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀਆਂ ਵੀ ਸਟੋਰੀਆਂ ਅੱਤਵਾਦ ਦੀਆਂ ਤੁਹਾਡੇ ਸਨਮੁਖ ਕਰ ਰਿਹਾ, ਉਹਨਾਂ ਤੇ ਬਹੁਤ ਲੋਕ ਉਹ ਨੇ ਜਿਹੜੇ ਹਲੇ ਵੀ ਗੁੰਡਾਗਰਦੀ ਕਰਨੋਂ ਬਾਜ਼ ਨਹੀਂ ਆਉਂਦੇ। ਫੋਨ ਕਰਨਗੇ, ਗਾਲਾਂ ਕੱਢਣਗੇ। ਹਾਲਾਂਕਿ ਮੈਂ ਇਹ ਗੱਲ ਇੱਕ ਵਾਰੀ ਨਹੀਂ, ਬਹੁਤ ਵਾਰੀ ਕਹਿ ਚੁੱਕਾ ਵੀ ਤੁਹਾਡੀ ਜ਼ਬਾਨ ਹੈ, ਉਹਨੂੰ ਜਿੰਨੀ ਮਰਜ਼ੀ ਗੰਦੀ ਕਰੋ, ਸਾਨੂੰ ਕੋਈ ਮਤਲਬ ਨਹੀਂ। ਅੱਜ ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਨ੍ਹਾਂ ਦੇ ਕੋਲ ਇਹ ਸਟੋਰੀਆਂ ਹੈਗੀਆਂ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਅੱਤਵਾਦ ਵੇਲੇ ਕੀ ਹੋਇਆ, ਉਹਨਾਂ ਨੂੰ ਬੇਨਤੀ ਹੈ, 9056255202, ਇਹ ਮੇਰਾ ਨੰਬਰ ਹੈ, ਇਹਦੇ ਤੇ ਸ਼ੇਅਰ ਕਰੋ, ਗੱਲਬਾਤ ਕਰੋ। ਇਹ ਸਟੋਰੀਆਂ ਆਪਾਂ ਪਬਲਿਸ਼ ਕਰਾਂਗੇ, ਯਾਨੀ ਕਿ ਕਿਤਾਬਾਂ ਦੇ ਰੂਪ ਵਿੱਚ ਛਪਾਵਾਂਗੇ। ਤੇ ਇਹ ਰਿਕਾਰਡ ਜਿਹੜਾ ਆਪਾਂ ਸੰਭਾਲ ਕੇ ਰੱਖਣਾ ਹੈ। ਕੱਲ੍ਹ ਦੀ ਮੈਂ ਤੁਹਾਨੂੰ ਇਹ ਗੱਲ ਸੁਣਾਉਣੀ ਹੈ। ਜਿਸ ਬੰਦੇ ਨੇ ਮੈਨੂੰ ਫੋਨ ਕੀਤਾ, ਉਹ ਬੰਦਾ ਫੋਨ ਕਰਨ ਵੇਲੇ ਬੜਾ ਹਲੀਮੀ ਦੇ ਨਾਲ ਪੇਸ਼ ਆਇਆ। ਜਦੋਂ ਮੈਂ ਸਵਾਲ ਕੀਤਾ, ਉਦੋਂ ਉਹਨੂੰ ਸਣੇ ਕੱਪੜੇ ਅੱਗ ਲੱਗ ਗਈ। ਬਹੁਤ ਕੁਛ ਉਹਨੇ ਬੋਲਿਆ। ਮੇਰੀ ਇੱਕ ਵੀ ਗੱਲ ਦਾ ਉਸ ਬੰਦੇ ਨੇ ਜਵਾਬ ਨਹੀਂ ਦਿੱਤਾ। ਗੱਲ ਕਿੱਥੋਂ ਸ਼ੁਰੂ ਹੋਈ? ਕਹਿੰਦਾ ਜੀ, ਜਿਹੜੇ ਹਿੰਦੂ ਪਰਿਵਾਰ ਮਾਰੇ ਨੇ, ਉਹਨਾਂ ਦਾ ਕਸੂਰ ਸੀ। ਮੈਂ ਸਵਾਲ ਕਰਤਾ, ਮੈਂ ਕਿਹਾ ਵੀ ਕਸੂਰ ਕੀ ਸੀ, ਦੱਸੋ। ਜਿਹੜੇ ਹਿੰਦੂ ਪਰਿਵਾਰ ਮਾਰੇ ਨੇ, ਉਹਨਾਂ ਦਾ ਕਸੂਰ ਕੀ ਸੀ? ਮੈਂ ਕਿਹਾ ਦੱਸੋ। ਉਹਨੇ ਜਵਾਬ ਨਹੀਂ ਦਿੱਤਾ ਵੀ ਕਸੂਰ ਕੀ ਸੀ, ਪੰਜ ਸੱਤ ਗਾਲਾਂ ਕੱਢ ਗਿਆ। ਤੇ ਆਹ ਮੇਰੇ ਕੋਲ ਜਿਹੜੇ ਫੋਨ ਦੋ ਵੱਖਰੇ ਚੱਲਦੇ ਨੇ ਨਾ ਕੈਮਰੇ ਤੋਂ ਬਿਨਾਂ, ਇਹਦੇ ਵਿੱਚ ਹਰ ਵਕਤ ਰਿਕਾਰਡਿੰਗ ਹੁੰਦੀ ਹੈ। ਜਿਹੜਾ ਬੰਦਾ ਵੀ ਗਾਲੀ ਗਲੋਚ ਕਰਦਾ, ਉਹਦੀ ਕਰਤੂਤ ਆਪਾਂ ਰਿਕਾਰਡ ਕਰਦੇ ਹੁੰਦੇ ਹਾਂ। ਹਾਲਾਂਕਿ ਮੇਰੀ ਇਹ ਆਦਤ ਨਹੀਂ ਵੀ ਆਪਾਂ ਵਾਇਰਲ ਕਰ ਦਈਏ, ਪਰ ਜਦੋਂ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ, ਉਦੋਂ ਉਹਨੂੰ ਸਾਹਮਣੇ ਬਹਾ ਕੇ ਉਹਦੀ ਕਰਤੂਤ ਸੁਣਾਵਾਂਗੇ ਵੀ ਆਹ ਤੇਰੀ ਕਰਤੂਤ ਸਾਡੇ ਕੋਲੇ ਪਈ ਹੈ।
ਕਹਿੰਦਾ ਜੀ ਕੋਈ ਕਸੂਰ ਨਹੀਂ ਸੀ ਹਿੰਦੂ ਪਰਿਵਾਰਾਂ ਦਾ। ਮੈਂ ਪੁੱਛਿਆ, ਮੈਂ ਕਿਹਾ ਵੀ ਮੇਰੀ ਗੱਲ ਦਾ ਜਵਾਬ ਦੇ। ਫਿਰ ਗਾਲੀ ਗਲੋਚ। ਹੁਣ ਜਿਹੜੀਆਂ ਸਟੋਰੀਆਂ ਫੋਨ ਕਰਕੇ ਲੋਕ ਦੱਸ ਰਹੇ ਨੇ, ਉਹ ਪਤਾ ਲੱਗ ਰਿਹਾ ਵੀ ਕਸੂਰ ਕੋਈ ਨਹੀਂ ਸੀ, ਨਿਹੱਥੇ ਲੋਕਾਂ ਨੂੰ ਮਾਰਿਆ ਇਹਨਾਂ ਨੇ। ਤੇ ਇਹਨਾਂ ਦਾ ਜਿਹੜਾ ਮਾਸਟਰ ਮਾਈਂਡ ਹੈ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੈ। ਕਿਉਂਕਿ ਜਦੋਂ ਹੱਲਾਸ਼ੇਰੀ ਮਿਲ ਜੇ ਕਿ ਜੇ ਸਾਡੀ ਜੀਪ, ਸਾਡੀ ਬੱਸ ਨਾ ਛੱਡੀ, ਮੈਂ 5000 ਹਿੰਦੂ ਵੱਢੂੰਗਾ, ਤੇ ਉਹਦੇ ਤੇ ਅਗਲਿਆਂ ਨੇ ਫਿਰ ਪਹਿਰਾ ਦਿੱਤਾ। ਜਿਹੜੇ ਚਮਚੇ ਇਹਨਾਂ ਨੇ ਰੱਖੇ ਸੀ, ਉਹਨਾਂ ਨੇ ਫਿਰ ਗੁੰਡਾਗਰਦੀ ਕੀਤੀ, ਬੱਸਾਂ ਚੋਂ, ਟ੍ਰੇਨਾਂ ਚੋਂ ਕੱਢ ਕੇ ਹਿੰਦੂ ਮਾਰੇ। ਮੈਂ ਅੱਜ ਇੱਕ ਪੁਲਿਸ ਅਫਸਰ ਦੀ ਗੱਲ ਕਰਨੀ ਹੈ। ਉਹ ਮੈਨੂੰ ਕਹਿੰਦਾ, ਗਿਆਨੀ ਜੀ, ਮੇਰਾ ਨਾਂ ਨਾ ਲਿਓ, ਪਰ ਕਹਿੰਦਾ ਜਿਸ ਵਕਤ ਇਹ ਕਰਮਕਾਂਡ ਹੋਇਆ, ਗੁੰਡਾਗਰਦੀ ਹੋਈ, ਕਹਿੰਦਾ ਉਸ ਵਕਤ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਕਹਿੰਦਾ ਇਹ ਬੰਦਾ ਮਾਰਨ ਲੱਗੇ 1 ਮਿੰਟ ਲਾਉਂਦੇ ਸੀ, ਪਰ ਕਹਿੰਦਾ ਜਦੋਂ ਕਿਤੇ ਸਾਡੇ ਧੱਕੇ ਚੜ੍ਹੇ, ਫਿਰ ਕਹਿੰਦਾ ਮਿੰਟ ਅਸੀਂ ਵੀ ਨਹੀਂ ਲਾਇਆ। ਜਦੋਂ ਇਹ ਕਹਿੰਦੇ ਨੇ ਨਾ ਕਿ KPS Gill ਬੁੱਚੜ ਸੀ ਜਾਂ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਬੁੱਚੜ ਸੀ, ਤੇ ਉਹ ਬੁੱਚੜ ਨੂੰ ਤਾਂ ਲੱਗਦੇ ਨੇ ਕਿਉਂਕਿ ਇਹਨਾਂ ਨੇ ਜਦੋਂ ਗੁੰਡਾਗਰਦੀ ਕੀਤੀ, ਅਗਲਿਆਂ ਨੇ ਫਿਰ ਸੁੱਤੇ ਪਏ ਦੱਬ ਲਏ, ਪਤਾ ਨਹੀਂ ਫਿਰ ਕਿੱਥੇ ਲਿਜਾ ਕੇ ਮਾਰੇ। ਇਹ ਸੱਚਾਈਆਂ ਨੇ। ਤੇ ਉਹ ਪੁਲਿਸ ਅਫਸਰ ਕਹਿੰਦਾ, ਰਿਟਾਇਰ ਨੇ ਉਹ, ਉਹ ਕਹਿੰਦੇ ਜੀ ਜਦੋਂ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਕਹਿੰਦੇ ਉਸ ਵਕਤ ਇੰਨਾ ਕੁ ਡਰ ਦਾ ਮਾਹੌਲ ਸੀ ਕਿ ਕੋਈ ਬੰਦਾ ਇਹਨਾਂ ਦਾ ਨਾਂ ਲੈਣ ਤੋਂ ਵੀ ਡਰਦਾ ਸੀ। ਤੇ ਹੁਣ ਵੀ ਜਿਹੜੇ ਬੰਦੇ ਮੈਨੂੰ ਕਈ ਵਾਰੀ ਫੋਨ ਕਰਦੇ ਨੇ, ਉਹ ਕਹਿੰਦੇ ਨੇ ਜੀ ਫਲਾਣੇ ਇਲਾਕੇ ਦਾ ਬੰਦਾ ਸੀ, ਆਹ ਇਹਨਾਂ ਦੀ ਜਥੇਬੰਦੀ ਸੀ, ਪਰ ਨਾਂ ਨਹੀਂ ਲੈਂਦੇ, ਕਿਉਂਕਿ ਪਤਾ ਇਹਨਾਂ ਨੂੰ ਵੀ ਅੱਜ ਵੀ ਕੁਝ ਇਹਨਾਂ ਵਿੱਚੋਂ ਜਿਹੜੇ ਬਚ ਕੇ ਲੁਕ ਛੁਪ ਕੇ ਰਹਿੰਦੇ ਆ। ਕਿਸੇ ਨੇ ਚਿਹਰਾ ਮੁਹਾਂਦਰਾ ਆਪਣਾ ਸਰਜਰੀ ਦੇ ਨਾਲ ਚੇਂਜ ਕਰ ਲਿਆ, ਗੁੰਡਾਗਰਦੀ ਅੱਜ ਵੀ ਇਹ ਕਰਦੇ ਆ। ਤੇ ਪਰ ਮੈਂ ਤੁਹਾਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਡਰ ਗਏ, ਉਹ ਡਰ ਦਾ ਸਮਾਂ ਸੀ, ਪਰ ਅੱਜ ਡਰਨ ਦੀ ਲੋੜ ਨਹੀਂ। ਅੱਜ ਜਿਹੜੀਆਂ ਸਾਰੀਆਂ ਕਰਤੂਤਾਂ ਇਹਨਾਂ ਨੇ ਕੀਤੀਆਂ ਨੇ, ਉਹ ਆਪਾਂ ਛਪਾ ਕੇ ਕਿਤਾਬ ਦੇ ਰੂਪ ਵਿੱਚ ਪੇਸ਼ ਕਰਾਂਗੇ ਕਿ ਉਹ ਜਿਹੜਾ ਰਿਕਾਰਡ ਹੈ ਉਹ ਖਤਮ ਨਾ ਹੋਵੇ। ਮੈਂ ਤਾਂ ਕਰ ਰਿਹਾ ਕਿਉਂਕਿ ਇਹਨਾਂ ਨੇ ਗੁੰਡਾਗਰਦੀ ਕਰਕੇ ਸਿੱਖ ਕੌਮ ਦੇ ਵਿੱਚ ਇੰਨੀ ਨਫ਼ਰਤ ਪੈਦਾ ਕਰਤੀ। ਜੇ ਕੋਈ ਹਿੰਦੂ ਦੀ ਗੱਲ ਕਰਦਾ ਹੈ ਤਾਂ ਉੱਥੇ ਨਫ਼ਰਤ ਹੈ, ਜੇ ਕੋਈ ਸਿੱਖ ਦੀ ਗੱਲ ਕਰਦਾ ਤਾਂ ਉੱਥੇ ਨਫ਼ਰਤ ਹੈ। ਹਾਲਾਂਕਿ ਜਿਹੜੀ ਇਹ ਸਾਂਝ ਹੈ ਬਹੁਤ ਵੱਡੀ ਹੈ।
ਤੇ ਮੈਂ ਜਿਹੜੇ ਸਿੱਖ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਭ ਤੋਂ ਪਹਿਲਾਂ ਇਨਸਾਨ ਆ। ਸਿੱਖ ਹਿੰਦੂ ਵਾਲਾ ਮਸਲਾ ਜਿਹੜਾ ਧਰਮ ਦਾ ਜਾਂ ਮਜ਼ਹਬ ਦਾ ਮਸਲਾ ਹੈ, ਉਹ ਬਾਅਦ ਵਿੱਚ ਹੈ। ਪਰ ਇਹਨਾਂ ਗੁੰਡਿਆਂ ਨੇ ਵੱਧ ਤੋਂ ਵੱਧ ਹਿੰਦੂ ਪਰਿਵਾਰਾਂ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਮੈਂ ਬੇਨਤੀ ਕਰਦਾ, ਅਸੀਂ ਨਫ਼ਰਤ ਦੀ ਗੱਲ ਨਹੀਂ ਕਰਨੀ, ਅਸੀਂ ਪਿਆਰ ਦੀ ਗੱਲ ਕਰਨੀ ਹੈ। ਤੇ ਜਦੋਂ ਅਸੀਂ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ ਇਹ ਪੜ੍ਹਦੇ ਹਾਂ, ਉਹ ਤਾਂ ਇੱਥੇ ਗੱਲ ਹੀ ਖਤਮ ਹੋ ਜਾਂਦੀ ਹੈ ਕਿ ਆਪਸ ਵਿੱਚ ਕੋਈ ਨਫ਼ਰਤ ਹੋਣੀ ਨਹੀਂ ਚਾਹੀਦੀ। ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਪਾੜੇ ਪੈਣ। ਮੈਂ ਤਾਂ ਇਹ ਸਟੋਰੀਆਂ ਤੁਹਾਡੇ ਸਾਹਮਣੇ ਲਿਆ ਰਿਹਾ। ਜਿਹਦੇ ਕੋਲੇ ਵੀ ਕੋਈ ਸਟੋਰੀ ਹੈਗੀ ਹੈ ਹੱਡਬੀਤੀ, ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਉਹਨਾਂ ਪਰਿਵਾਰਾਂ ਨੂੰ ਬੇਨਤੀ ਕਿ ਦੱਸਣ ਦੀ ਕੋਸ਼ਿਸ਼ ਕਰਿਓ, ਆਪਾਂ ਜੱਗ ਜ਼ਾਹਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।